ਸੰਗਰੂਰ ਦੇ ਵਿੱਚ ਜੇ ਉਮੀਦ ਦੀ ਗੱਲ ਕਰੀਏ ਤਾਂ ਲੰਮੇ ਸਮੇਂ ਤੋਂ ਉਮੀਦ ਸੰਸਥਾ ਲੋਕਾਂ ਦੀ ਭਲਾਈ ਦੇ ਲਈ ਬਹੁਤ ਤਰ੍ਹਾਂ ਦੇ ਕਾਰਜ ਕਰਦੀ ਆ ਰਹੀ ਹੈ, ਪਰ ਇਸ ਸਮੇਂ ਵੱਡੇ ਪੱਧਰ ਤੇ ਔਰਤਾਂ ਨੂੰ ਸਮਰੱਥ ਬਣਾਉਣ ਦੇ ਜ਼ਰੀਏ ਦੇ ਨਾਲ ਜਿਹੜਾ ਗੋਟ ਫਾਰਮਿੰਗ ਦੇ ਨਾਲ ਜੋੜਨ ਦੇ ਲਈ ਵੱਡੇ ਪੱਧਰ ਤੇ ਟ੍ਰੇਨਿੰਗ ਦਿੱਤੀ ਗਈ ਹੈ, ਉਹਨਾਂ ਨੂੰ Cerftificate ਮੁਹੱਈਆ ਕਰਵਾਏ ਗਏ ਨੇ ਤੇ ਇਸ ਦੇ ਨਾਲ ਹੀ ਉਹਨਾਂ ਨੂੰ ਜਿਹੜੇ ਸਬਸਿਡੀ ਜਿਹੜਾ ਵਿਭਾਗ ਵੱਲੋਂ ਦਿੱਤੀ ਜਾਂਦੀ ਹੈਗੀ, ਉਸ ਦੇ ਤਹਿਤ ਵੀ ਵੱਡੇ ਪੱਧਰ ਤੇ ਮਦਦ ਕੀਤੀ ਜਾ ਰਹੀ ਹੈ। ਰਾਜਵੀਰ ਜੀ ਸਾਡੇ ਨਾਲ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਮੈਮ, ਕਿਵੇਂ ਦੇਖਦੇ ਹੋ ਕਿ ਤੁਹਾਡੇ ਨਾਲ ਅੱਜ ਵੱਡੇ ਪੱਧਰ ਤੇ ਪਿੰਡਾਂ ਚੋਂ ਉਹ ਔਰਤਾਂ ਜੁੜੀਆਂ ਨੇਗੀਆਂ ਜਿਹੜੀਆਂ ਜਿਹੜਾ ਘਰ ਦਾ ਚੁੱਲ੍ਹਾ ਤੱਕ ਸੀਮਿਤ ਰਹਿੰਦੀਆਂ ਨੇਗੀਆਂ, ਘਰ ਦੀ ਰੋਜੀ ਰੋਟੀ ਤੱਕ ਸੀਮਿਤ ਰਹਿੰਦੀਆਂ ਨੇ, ਤੇ ਅੱਜ ਤੁਸੀਂ ਉਹਨਾਂ ਨੂੰ ਜਿਹੜਾ ਬੱਕਰੀ ਫਾਰਮਿੰਗ ਦਾ ਜਿਹੜਾ ਟ੍ਰੇਨਿੰਗ ਦੇ ਕੇ Cerftificate ਮੁਹੱਈਆ ਕਰਵਾਏ ਨੇ, ਤਾਂ ਕਿਸ ਤਰ੍ਹਾਂ ਜਿਹੜੇ ਹੋਰ ਵੀ ਲੋਕ ਨੇ ਉਹ ਟ੍ਰੇਨਿੰਗ ਲੈ ਸਕਦੇ ਨੇ ਜਾਂ ਜਿਹੜੀ ਟ੍ਰੇਨਿੰਗ ਦਿੱਤੀ ਗਈ ਹੈ ਉਹਦੇ ਬਾਰੇ ਜਾਣਕਾਰੀ ਦਿਓ ਥੋੜ੍ਹੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਇਹਦੇ ਵਿੱਚ ਸਰ ਦੋ ਚੀਜ਼ਾਂ ਹੁੰਦੀਆਂ। ਦੇਖੋ, ਭੈਣਾਂ ਦੀ ਉਮੀਦ ਪ੍ਰੋਜੈਕਟ ਚੱਲ ਰਿਹਾ ਹੈ ਤੇ ਇਹ ਬੀਬੀਆਂ ਸਾਡੇ ਸੈਲਫ ਹੈਲਪ ਗਰੁੱਪਾਂ ਦੇ ਨਾਲ ਜੁੜੀਆਂ ਨੇਗੀਆਂ। ਸਾਡਾ ਮਕਸਦ ਸਿਰਫ ਸੈਲਫ ਹੈਲਪ ਗਰੁੱਪ ਬਣਾਉਣਾ ਨਹੀਂ ਹੈਗਾ। ਉਮੀਦ ਦਾ ਇੱਕ ਆਬਜੈਕਟਿਵ ਹੈ ਜਿਹਦਾ ਕਿ ਵੂਮਨ ਇੰਪਾਵਰਮੈਂਟ, ਇਹਦੇ ਉੱਤੇ ਅਸੀਂ ਕੰਮ ਕਰ ਰਹੇ ਹਾਂ ਲਗਾਤਾਰ। ਤੇ ਅੱਜ ਦਾ ਜਿਹੜਾ ਗੋਟ ਫਾਰਮਿੰਗ ਦਾ ਪ੍ਰੋਜੈਕਟ ਅਸੀਂ ਸਟਾਰਟ ਕੀਤਾ ਹੈਗਾ, ਇਹਦੇ ਤੇ ਅਸੀਂ 6 ਮੰਥ ਤੋਂ ਕੰਮ ਕਰ ਰਹੇ ਸੀ। ਸਾਡੇ ਲਈ ਜ਼ਰੂਰੀ ਸੀ ਸਟੱਡੀ ਕਰਨਾ ਕਿ ਇਹਦੇ ਕੀ ਬੈਨੀਫਿਟਸ ਨੇ, ਕੀ ਇਹਦੇ ਲਾਸ ਹੋ ਸਕਦੇ ਨੇ, ਕੀ ਕੀ ਪ੍ਰੋਬਲਮਸ ਨੂੰ ਫੇਸ ਕਰਨਗੇ ਕੈਂਡੀਡੇਟ। ਉਹਨਾਂ ਨੂੰ ਸਟੱਡੀ ਕਰਨ ਤੋਂ ਬਾਅਦ ਫਾਈਨਲੀ ਲਾਸਟ ਮੰਥ ਅਸੀਂ ਇਹਨਾਂ ਨੂੰ ਟ੍ਰੇਨਿੰਗ ਆਰਗੇਨਾਈਜ਼ ਕਰਵਾਈ। ਉਮੀਦ ਦੇ ਥਰੂ ਹੀ ਪ੍ਰਬੰਧ ਕੀਤਾ ਗਿਆ, ਸਾਰਾ ਤਾਲਮੇਲ ਹੋਇਆ ਐਨੀਮਲ ਹਸਬੈਂਡਰੀ ਦੇ ਨਾਲ। ਤੇ ਉਸ ਤੋਂ ਬਾਅਦ ਸਰ ਇਹ ਚੀਜ਼ ਸੀ ਕਿ ਹੁਣ ਲੇਡੀਜ਼ ਨੂੰ ਤਿਆਰ ਕਿੱਦਾਂ ਕਰੀਏ ਇਸ ਕਿੱਤੇ ਲਈ, ਤਾਂ ਇਹ ਜਿਹੜੀ ਭੈਣਾਂ ਦੀ ਉਮੀਦ ਟੀਮ ਹੈ ਸਾਡੀ, ਇਹ ਫੀਲਡ ਦੇ ਵਿੱਚ ਗਰਾਊਂਡ ਜ਼ੀਰੋ ਤੇ ਕੰਮ ਕਰਦੀ ਹੈ। ਤਾਂ ਅਸੀਂ ਲੇਡੀਜ਼ ਨੂੰ ਉੱਥੇ ਮੋਬਿਲਾਈਜ਼ ਕਰਨਾ ਸ਼ੁਰੂ ਕੀਤਾ, ਅਵੇਅਰ ਕੀਤਾ ਕਿ ਇੱਕ ਬੱਕਰੀ ਹੈ ਜਿਹੜੀ 10 ਤੋਂ 15,000 ਬੀਟਲ ਕਿਸਮ ਦੀ ਨਸਲ ਦੀ ਬੱਕਰੀ ਆਉਂਦੀ ਹੈ, ਮੱਝ ਆਉਂਦੀ ਹੈ 50,000 ਤੋਂ ਲੱਖ ਰੁਪਏ ਦੀ। ਅਸੀਂ ਉਹਨਾਂ ਚਾਰਾਗਾਹਾਂ ਨੂੰ ਵੀ ਮਿਲੇ ਜਿਹੜੇ ਕਿ ਸੜਕਾਂ ਦੇ ਕਿਨਾਰਿਆਂ ਤੇ ਚਰਾਉਂਦੇ ਸੀ। ਅਸੀਂ ਖੁਦ ਬੱਕਰੀਆਂ ਚਾਰ ਕੇ ਆਏ ਉਹਨਾਂ ਨਾਲ ਜਾ ਕੇ। ਤਾਂ ਹੁਣ ਉੱਥੇ ਮੈਟਰ ਇਹ ਸੀ ਕਿ ਜੇ ਬੱਕਰੀ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਇੱਕ ਬੀਬੀ ਨੂੰ 10 ਤੋਂ 15,000 ਦਾ ਘਾਟਾ ਹੈ। ਜੇ ਅਸੀਂ ਮੱਝਾਂ ਦਾ ਕੰਮ ਸ਼ੁਰੂ ਕਰਤਾ, ਮੱਝ ਦਾ ਹੀ ਲੱਖ ਰੁਪਏ ਦਾ ਘਾਟਾ ਪਊ ਜੇ ਕੋਈ ਪ੍ਰੋਬਲਮ ਆ ਗਈ। ਸਭ ਤੋਂ ਪਹਿਲਾ ਪੁਆਇੰਟ, ਇਹ ਚੀਜ਼ ਨੇ ਬਹੁਤ ਇਫੈਕਟ ਪਾਇਆ। ਦੂਸਰੀ ਚੀਜ਼, ਬੀਬੀਆਂ ਡਰਦੀਆਂ ਸੀ ਕਿ ਜੇ ਅਸੀਂ ਇੱਦਾਂ ਕੀਤਾ, ਬੱਕਰੀਆਂ ਰੱਖ ਲਈਆਂ, ਇਕੱਲਾ ਦੁੱਧ ਵਿਕਣਾ ਹੈ, ਇਹ ਕਰਨਾ, ਉਹ ਕਰਨਾ, ਤਾਂ ਲੌਂਗੋਵਾਲ ਦੇ ਵਿੱਚ ਰੰਧਾਵਾ ਜਿਹੜੇ ਹੈਗੇ ਆ ਲੜਕਾ, ਮੰਡੀਕਰਨ ਕਰਦੇ ਆ ਬੱਕਰੀਆਂ ਦਾ। ਸਾਲ ਦੇ ਵਿੱਚ ਬੱਕਰੀ ਦੋ ਵਾਰੀ ਸੂੰਦੀ ਹੈ ਜੀ, ਬੱਚੇ ਦਿੰਦੀ ਹੈ, ਪੰਜ ਤੋਂ ਛੇ ਬੱਚੇ ਹੁੰਦੇ ਆ ਉਹਦੇ, ਤਾਂ ਉਹਨਾਂ ਨੂੰ ਵੇਚ ਕੇ ਇਨਕਮ ਦਾ ਮੇਨ ਸੋਰਸ ਬਣੇਗਾ। ਹੁਣ ਅਸੀਂ ਬਾਰ-ਬਾਰ ਗੱਲ ਕਰ ਰਹੇ ਹਾਂ ਕਿ ਗਰੁੱਪ ਬੀਬੀਆਂ ਇੰਡੀਵਿਜੂਅਲੀ ਕੰਮ ਕਰਨਗੀਆਂ।
ਪਰ ਇਹਦੇ 'ਚ ਇੱਕ ਮੈਂ ਤੁਹਾਡੇ ਤੋਂ ਸਵਾਲ ਪੁੱਛਣਾ ਚਾਹੁੰਦਾ ਵੀ ਜਿਹੜੀ ਉਮੀਦ ਸੰਸਥਾ ਹੈਗੀ, ਉਮੀਦ ਸੰਸਥਾ ਨੇ ਇਹਨਾਂ ਲੋਕਾਂ ਦਾ ਕਿਸ ਤਰ੍ਹਾਂ ਦੀ ਮਦਦ ਕੀਤੀ ਹੈ, ਕੀ ਕੀ ਚੀਜ਼ਾਂ ਨੇ ਜਿਹੜੀਆਂ ਉਮੀਦ ਇਹਨਾਂ ਨੂੰ ਮੁਹੱਈਆ ਕਰਵਾ ਰਹੀ ਹੈ?
ਸਭ ਤੋਂ ਪਹਿਲਾਂ ਤਾਂ ਜੀ ਅਸੀਂ ਉਹ ਬੈਚ ਤਿਆਰ ਕੀਤਾ ਮੋਬਿਲਾਈਜ਼ ਕਰਕੇ, ਫਿਰ ਅਸੀਂ ਉਹ ਟ੍ਰੇਨਿੰਗ ਪ੍ਰੋਵਾਈਡ ਕਰਵਾਈ ਜਿਹਦੇ ਬਾਰੇ ਵਿੱਚ ਲੋਕਾਂ ਨੂੰ ਕੁਝ ਨਹੀਂ ਸੀ ਪਤਾ। ਅਕਸਰ ਜੇ ਤੁਸੀਂ ਕਮਿਊਨਿਟੀ ਦੇ ਵਿੱਚ ਜਾ ਕੇ ਦੇਖੋ ਨਾ ਫੀਲਡ ਲੈਵਲ ਤੇ, ਤਾਂ ਲੋਕ ਕਹਿੰਦੇ ਸਾਨੂੰ ਕੀ ਦੇਣਾ ਪਏਗਾ। ਉਮੀਦ ਕੁਝ ਪੇਡ ਨਹੀਂ ਕਰਵਾਉਂਦੀ ਸੀ। ਉਮੀਦ ਦੀਆਂ ਸਾਰੀਆਂ ਫੈਸਿਲਿਟੀਜ਼ ਜਿਹੜੀਆਂ ਹੈਗੀਆਂ ਨੇਗੀਆਂ, ਕਿਸੇ ਵੀ ਲੈਵਲ ਦੀ ਉਹਦੇ ਵਿੱਚ ਪੇਮੈਂਟ ਦਾ ਦੇਣ ਲੈਣ ਨਹੀਂ ਹੁੰਦਾ, ਫ੍ਰੀ ਆਫ ਕਾਸਟ ਨੇਗੀਆਂ।
ਟ੍ਰੇਨਿੰਗ ਦੇਣ ਤੋਂ ਬਾਅਦ ਜੀ ਅਸੀਂ ਉਹਨਾਂ ਨੂੰ ਜਾ ਕੇ ਪਿੰਡਾਂ ਦੇ ਵਿੱਚ ਕੱਲੇ ਕੱਲੇ ਮੈਂਬਰਸ ਨੂੰ ਅਸੀਂ ਦੁਬਾਰਾ ਮਿਲੇ ਕਿ ਤੁਹਾਡੀ ਸਿਬਲ ਕਿਸ ਤਰ੍ਹਾਂ ਦੀ ਹੈ, ਕਦੇ ਬੈਂਕ ਤੋਂ ਸੈਟਲਮੈਂਟ ਤੇ ਨਹੀਂ ਹੋਈ, ਲੋਨ ਤੇ ਨਹੀਂ ਹੋਇਆ। ਸਾਰਿਆਂ ਦਾ ਅਸੀਂ ਇੱਕ ਸਿਬਲ ਦੇਖਿਆ। ਸਿਬਲ ਚੈੱਕ ਕਰਨ ਤੋਂ ਬਾਅਦ ਬੈਂਕ ਨਾਲ ਤਾਲਮੇਲ ਕੀਤਾ ਜੀ। ਐਕਚੁਅਲ ਦੇ ਵਿੱਚ ਬੈਂਕ ਵੀ ਚਾਹੁੰਦਾ ਹੈ ਕਿ ਅਗਰ ਸਾਡੇ ਤੋਂ ਪੈਸਾ ਲਿਆ ਜਾ ਰਿਹਾ ਹੈ ਤਾਂ ਬਿਜ਼ਨਸ ਤੇ ਖਰਚ ਹੋਵੇ। ਤਾਂ ਅਸੀਂ ਇੱਕ ਨਵੀਂ ਚੀਜ਼ ਕੀਤੀ ਬੈਂਕ ਨੂੰ, ਜਿਹੜਾ ਕਿ ਬੈਂਕ ਦਾ ਆਈਡੀਆ 'ਚ ਨਹੀਂ ਸੀ। ਅਸੀਂ ਕਿਹਾ ਜੀ, ਜਿੱਥੋਂ ਅਸੀਂ ਬੱਕਰੀਆਂ ਖਰੀਦਾਂਗੇ, ਸਾਡੇ ਮੈਂਬਰ ਬੱਕਰੀਆਂ ਖਰੀਦਣਗੇ, ਤੁਸੀਂ ਉਸ ਵੈਂਡਰ ਦੇ ਖਾਤੇ 'ਚ ਕੋਟੇਸ਼ਨਾਂ ਤੇ ਬਿੱਲ ਲੈ ਕੇ ਪੇਮੈਂਟ ਪਾਇਓ। ਤੁਹਾਡੇ ਕੋਲੇ ਪ੍ਰੂਫ ਹੋਇਆ ਕਿ ਅਸੀਂ ਕੰਮ ਧੰਦਾ ਸ਼ੁਰੂ ਕਰਵਾਇਆ ਹੈ। ਤੇ ਇਸ ਚੀਜ਼ ਦੇ ਵਿੱਚ ਉਮੀਦ ਨੇ ਇੱਥੇ ਤੱਕ ਪਹੁੰਚ ਚੁੱਕੇ ਹਾਂ। ਨੈਕਸਟ ਸਟੈਪ ਹੈ ਹੁਣ ਉਹ ਬੱਕਰੀਆਂ ਨੂੰ ਪਰਚੇਜ਼ ਕਰਨਾ ਤੇ ਫਾਈਨਾਂਸ ਨੂੰ ਡਿਸਬਰਸ ਕਰਵਾਉਣਾ।
ਪਹਿਲਾਂ ਜਿਹੜਾ ਬੈਚ ਹੈ ਤੁਹਾਡਾ ਕਿੰਨੇ ਮੈਂਬਰਾਂ ਦਾ ਹੈਗਾ, ਕਿੰਨੇ ਜਣਿਆਂ ਦਾ ਲੋਨ ਕਲੀਅਰ ਹੋਇਆ ਹੈਗਾ?
ਸਾਡੇ 35 ਦਾ ਬੈਚ ਹੈ ਜੀ, ਜਿਹਦੇ ਵਿੱਚੋਂ ਫਾਈਲ ਸਾਡੀਆਂ 32 ਦੀਆਂ ਲੱਗ ਚੁੱਕੀਆਂ ਨੇ। ਕੁਝ ਐਬਸੈਂਟ ਰਹੇ ਸੀ, ਮੈਰਿਜ ਵਗੈਰਾ ਦਾ ਕੋਈ ਹੋਣਾ ਉਹਨਾਂ ਦੇ ਘਰ ਦੇ ਵਿੱਚ, ਜਿਨ੍ਹਾਂ ਦੇ ਵਿੱਚੋਂ ਅਸੀਂ ਚਾਰ ਐਗਜ਼ਾਮਪਲ ਨੈਸ਼ਨਲ ਲਾਈਵਸਟਾਕ ਮਿਸ਼ਨ ਵੱਡੇ ਲੋਨ ਦੇ ਵੀ ਲਏ ਨੇ, ਜਿਹੜੇ ਕਿ 100-100 ਬੱਕਰੀਆਂ ਰੱਖਣਗੇ। ਇਹਦੇ ਵਿੱਚ ਸਿਰਫ ਗਰੁੱਪ ਦੀਆਂ ਬੀਬੀਆਂ ਆਪ ਇਨਵੋਲਵ ਨਹੀਂ ਹੈਗੀਆਂ, ਉਹਨਾਂ ਦੇ ਬੇਰੋਜ਼ਗਾਰ ਬੱਚੇ, ਉਹਨਾਂ ਦਾ ਘਰ ਦਾ ਮੁਖੀ ਵੀ ਸ਼ਾਮਿਲ ਹੈ, ਕਿਉਂਕਿ ਇਹ ਇੱਕ ਕਰੇਜ਼ ਤਾਂ ਬਣਾਤਾ ਜੀ, ਹੁਣ ਜਨੂਨ ਬਣਾਉਣਾ ਬਾਕੀ ਹੈ ਇਹਦਾ।
ਬਿਲਕੁਲ, ਇਹਨਾਂ ਨਾਲ ਗੱਲ ਕਰਦੇ ਹਾਂ ਕਿ ਕੀ ਨਾਮ ਹੈ ਮੈਮ ਆਪਣਾ?
ਮੇਰਾ ਨਾਮ ਮਨਜੀਤ ਕੌਰ।
ਪਹਿਲਾਂ ਕੀ ਕਰਦੇ ਸੀ ਤੁਸੀਂ?
ਘਰ ਘਰੇਲੂ ਕੰਮ ਕਰਦੀ ਸੀ।
ਤਾਂ ਹੁਣ ਤੁਸੀਂ ਟ੍ਰੇਨਿੰਗ ਲਈ ਹੈ ਉਮੀਦ ਤੋਂ, ਤਾਂ ਹੁਣ ਅੱਗੇ ਦਾ ਕੀ ਪਲਾਨ ਹੈਗਾ?
ਅਸੀਂ ਹੁਣ ਬੱਕਰੀਆਂ ਰੱਖਣਾ ਚਾਹੁੰਦੇ ਹੈਗੇ, ਕੁਛ ਰੱਖ ਵੀ ਲਈਆਂ ਉਮੀਦ ਦੇ ਥਰੂ ਅਸੀਂ ਨੇ ਉਹਨਾਂ ਨੂੰ ਵਧਾਉਣ ਦੀ ਅੱਗੇ ਕੋਸ਼ਿਸ਼ ਕਰ ਰਹੇ ਹਾਂ। ਵੈਸੇ 90 ਬੱਕਰੀਆਂ ਹੋ ਗਈਆਂ ਸਾਡੀਆਂ ਤੇ ਹੁਣ ਅਸੀਂ ਅੱਗੇ ਇਹ ਧੰਦਾ ਦੇ ਅੱਗੇ ਤੋਰਨਾ ਚਾਹੁੰਦੇ ਹਾਂ ਆਪਣਾ।
ਪਿੰਡ ਕਿਹੜਾ ਆਪਣਾ?
ਪੰਮਣਵਾਲ।
ਤਾਂ ਕੀ ਲੱਗਦਾ ਕਿ ਜਿਹੜਾ ਬੱਕਰੀ ਪਾਲਣਾ ਹੈ, ਲੱਗਦਾ ਕਿ ਜਿਵੇਂ ਤੁਸੀਂ ਔਰਤ ਔਰਤ ਦੇ ਤੌਰ ਤੇ ਪਾਲਣਾ ਜਾਂ ਉਹ ਸਾਰੀਆਂ ਚੀਜ਼ਾਂ ਕਰਨੀਆਂ?
ਹਾਂਜੀ, ਕਰ ਲਾਂਗੇ ਅਸੀਂ, ਸਾਰਾ ਪਰਿਵਾਰ ਅਸੀਂ ਇਕੱਠੇ ਰਹਿ ਕੇ ਸਾਰਾ ਵੀ ਬੱਕਰੀਆਂ ਪਾਲਣ ਦਾ ਕੰਮ ਕਰਦੇ ਹਾਂ।
ਉਮੀਦ ਸੰਸਥਾ ਦਾ ਕਿੰਨਾ ਕੁ ਸਾਥ ਮਿਲਿਆ?
ਹਾਂਜੀ, ਸਾਨੂੰ ਬਹੁਤ ਸਾਥ ਮਿਲਿਆ। ਅਸੀਂ ਅੱਗੇ ਵੀ ਇਹਨਾਂ ਦਾ ਸਾਥ ਚਾਹੁੰਦੇ ਹੈਗੇ ਵੀ ਸਾਨੂੰ ਇਸ ਤਰ੍ਹਾਂ ਮਿਲੇ ਸਾਥ, ਅਸੀਂ ਆਪਣਾ ਇਹ ਧੰਦਾ ਅੱਗੇ ਵਧਾਉਣਾ ਚਾਹੁੰਦੇ ਹੈਗੇ ਹੋਰ।
ਬਿਲਕੁਲ। ਬਾਈ ਜੀ, ਆਪਣਾ ਕੀ ਨਾਮ?
ਮੇਰਾ ਨਾਮ ਦਵਿੰਦਰ ਸਿੰਘ ਹੈ ਜੀ।
ਦਵਿੰਦਰ ਸਿੰਘ ਜੀ, ਕਿੰਨਾ ਤੁਹਾਡਾ ਲੋਨ ਪਾਸ ਹੋਇਆ ਤੇ ਉਮੀਦ ਤੋਂ ਤੁਹਾਨੂੰ ਕੀ ਮਦਦ ਮਿਲੀ ਹੈ?
ਸਾਡਾ ਜੀ 14 ਲੱਖ ਦਾ ਜਿਹੜਾ ਲੋਨ ਆ ਉਹ ਪਾਸ ਹੋਇਆ ਜੀ ਤੇ ਬਸ ਵੀ ਬਹੁਤ ਵੀ ਇਹਨਾਂ ਦੀ ਮਦਦ ਕੀਤੀ ਹੈ ਜੀ ਮੈਡਮ ਨੇ ਜੀ।
ਤਾਂ ਕੀ ਲੱਗਦਾ ਹੈਗਾ ਕਿ ਜਿਵੇਂ ਤੁਸੀਂ ਬੇਰੁਜ਼ਗਾਰੀ ਚੋਂ ਨਿਕਲ ਕੇ ਇੱਕ ਨਵਾਂ ਆਪਣਾ ਸਟਾਰਟਅਪ ਬਿਜ਼ਨਸ ਸ਼ੁਰੂ ਕਰ ਰਹੇ ਹੋਗੇ, ਤਾਂ ਲੱਗਦਾ ਕਿਤੇ ਨਾ ਕਿਤੇ ਇੱਕ ਹੌਸਲਾ ਮਿਲਦਾ ਹੈਗਾ ਜਦੋਂ ਇਸ ਤਰ੍ਹਾਂ ਦੀ ਉਮੀਦ ਜਿਹੜੀ ਸੰਸਥਾ ਜਿਵੇਂ ਤੁਹਾਡੀ ਮਦਦ ਕਰ ਰਹੀ ਹੈ?
ਹਾਂਜੀ ਹਾਂ, ਬਹੁਤ ਵੀ ਵਧੀਆ ਲੱਗਦਾ ਜੀ, ਹੌਸਲਾ ਮਿਲਿਆ ਜੀ ਵੀ ਜਿਹਨਾਂ ਨੇ ਆਪਣਾ ਕਾਰੋਬਾਰ ਵਧਾਉਣ 'ਚ ਜਿਹੜੀ ਵੀ ਮਦਦ ਕਰ ਰਹੇ ਨੇ ਜੀ।
ਬਿਲਕੁਲ ਹੀ ਸਨ ਸਾਡੇ ਨਾਲ ਉਹ ਮੈਂਬਰ ਜਿਨ੍ਹਾਂ ਨੇ ਉਮੀਦ ਦੇ ਜ਼ਰੀਏ ਟ੍ਰੇਨਿੰਗ ਲਈ ਆ, Cerftificate ਪ੍ਰਾਪਤ ਕੀਤੇ ਨੇ ਤੇ ਹੁਣ ਲੋਨ ਲੈ ਕੇ ਆਪਣਾ ਖੁਦ ਦਾ ਬੱਕਰੀ ਫਾਰਮ ਸ਼ੁਰੂ ਕਰਨਗੇ। ਕਿਤੇ ਨਾ ਕਿਤੇ ਉਮੀਦ ਜਿਹੜੀ ਸੰਸਥਾ ਹੈਗੀ ਉਹ ਉਹਨਾਂ ਦੇ ਲਈ ਮਦਦਗਾਰ ਸਾਬਿਤ ਹੋਈ ਹੈਗੀ। ਕਿਤੇ ਨਾ ਜਿਹੜੀ ਵੱਡੇ ਪੱਧਰ ਤੇ ਬੇਰੁਜ਼ਗਾਰੀ ਹੈ ਉਸ ਦੇ ਲਈ ਉਹਨਾਂ ਨੂੰ ਉੱਡਣ ਦੇ ਲਈ ਖੰਭ ਦੇਣ ਵਰਗੀ ਜਿਹੜੀ ਗੱਲ ਹੈਗੀ ਉਹ ਉਮੀਦ ਦੇ ਵੱਲੋਂ ਕੀਤੀ ਗਈ ਹੈਗੀ।
ਦੇਖੋ, ਇਹ ਇੱਕ ਬਹਿਨਾਂ ਦੀ ਉਮੀਦ, ਸਾਡੀ ਪਹਿਲਾਂ ਉਮੀਦ ਮਹਿਲਾ ਮੰਚ ਚੱਲਦੀ ਸੀ 27 ਸਾਲ ਪਹਿਲਾਂ। ਉਹ ਹੌਲੀ ਹੌਲੀ ਆਪਾਂ ਕਨਵਰਟ ਕਰਕੇ ਉਹਦਾ ਨਾਮ ਭੈਣਾਂ ਦੀ ਉਮੀਦ ਬਣਾਇਆ ਤੇ ਇਹ ਭੈਣਾਂ ਦੀ ਉਮੀਦ ਦੇ ਸਾਡੇ 35 ਮੈਂਬਰ ਹੈ, ਉਹਨਾਂ ਦੇ ਪਰਿਵਾਰ ਵੀ ਨਾਲ ਆਏ ਹੈ ਤੇ ਇਹਨਾਂ ਦੇ ਵਾਸਤੇ ਆਪਾਂ ਜਿਵੇਂ ਤੁਹਾਨੂੰ ਪਤਾ ਆਪਾਂ ਉਪਰਾਲੇ ਚੱਕੀ ਜਾਂਦੇ ਹਾਂ ਕਿ ਘਰ ਬਹਿ ਕੇ ਇਹਨਾਂ ਦੀ ਕਿਸੇ ਨਾ ਕਿਸੇ ਤਰੀਕੇ ਨਾਲ ਆਮਦਨੀ ਵਧੇ, ਤੇ ਇਹ ਕਿ ਆਪਾਂ ਇਹ ਪਸ਼ੂ ਪਾਲਣ ਮਹਿਕਮੇ ਨਾਲ ਗੱਲ ਕਰਕੇ ਇਹਨਾਂ ਦੀ ਟ੍ਰੇਨਿੰਗ ਕਰਾਈ ਸੀ ਗਰੁੱਪ ਮੈਂਬਰਾਂ ਦੀ। 35 ਐਸੇ ਗਰੁੱਪ ਦੇ ਮੈਂਬਰ ਆ ਔਰ ਸਾਡਾ ਇਹ ਕੋਸ਼ਿਸ਼ ਹੈ ਕਿ ਹੁਣ ਇਹਨਾਂ ਦੀ ਟ੍ਰੇਨਿੰਗ ਹੋ ਗਈ ਹੈ ਗੋਟ ਫਾਰਮਿੰਗ ਦੇ ਵਿੱਚ, ਤੇ ਹੁਣ ਇਹਨਾਂ ਨੂੰ ਆਪਾਂ ਲੋਨ ਦਿਲਾ ਕੇ, ਬਹਿਨਾਂ ਦੀ ਉਮੀਦ ਗਰੁੱਪਾਂ ਨੂੰ ਲੋਨ ਦਿਲਾ ਕੇ, ਕੋਈ ਮੈਂਬਰ ਪੰਜ ਗੋਟ ਰੱਖੇਗਾ, ਕੋਈ 10 ਬੱਕਰੀਆਂ ਰੱਖੇਗਾ ਔਰ ਇਹਨੂੰ ਇੱਕ ਸ਼ੁਰੂਆਤ ਹੀ ਆਪਾਂ ਕੀਤੀ ਹੈ। ਔਰ ਇਹ ਗੋਟ ਫਾਰਮਿੰਗ ਦੇ ਰਾਹੀਂ ਇਹਨਾਂ ਦੇ ਘਰ ਬਹਿ ਕੇ ਥੋੜ੍ਹੀ ਜਿਹੀ ਮਿਹਨਤ ਕਰਕੇ ਇਹਨਾਂ ਦੀ ਆਮਦਨੀ, ਘਰ ਦੀ ਆਮਦਨੀ ਵਧੇਗੀ ਔਰ ਅੱਗੇ ਜਾ ਕੇ ਆਪਾਂ ਇਹਨਾਂ ਨੂੰ ਸਾਰਿਆਂ ਨੂੰ ਇਕੱਠੇ ਕਰਕੇ ਕਲਸਟਰ ਬਣਾਵਾਂਗੇ, ਜਿੱਥੇ ਆਪਾਂ ਗੋਟ ਫਾਰਮ ਬਣਾਵਾਂਗੇ ਬਹਿਨਾਂ ਦੀ ਉਮੀਦ ਦੇ ਨਾਮ ਤੇ, ਜਿੱਥੇ ਇਹ ਸਾਰੇ ਹਿੱਸੇਦਾਰ ਬਣਨਗੇ, ਜਿਵੇਂ ਕੋਈ ਕੋਆਪਰੇਟਿਵ ਹੁੰਦੀ ਹੈ ਜਾਂ ਕੋਈ FPO, ਜੋ ਹੁਣ ਕੇਂਦਰ ਸਰਕਾਰ ਕਹਿ ਰਹੀ ਹੈ ਕਿ FPO ਬਣਾਓ, ਔਰ ਉਹਦੇ ਬਾਅਦ ਜਦ FPO ਬਣੂਗਾ ਇਹਨੂੰ ਸਬਸਿਡੀ ਵੀ ਮਿਲੇਗੀ। ਪਰ ਜਦ ਇਹ ਕਲਸਟਰ ਬਣਾ ਕੇ 200 300 ਬੱਕਰੀਆਂ ਇਕੱਠੇ ਹੋ ਕੇ ਉਹ ਉਹਨਾਂ ਦਾ ਦੇਖਭਾਲ ਕਰਨਗੇ ਤੇ ਇਹਨਾਂ ਦੀ ਤਾਕਤ ਵੀ ਵਧੇਗੀ। ਜੋ ਖਰੀਦ ਵੀ ਹੁੰਦੀ ਹੈ ਬੱਕਰੀਆਂ ਨੂੰ ਪਾਲਣ ਵਾਸਤੇ, ਉਹਦਾ ਖਰੀਦ ਦਾ ਵੀ ਘਟੂਗਾ ਕਿਉਂਕਿ ਮੈਂਬਰ ਜ਼ਿਆਦਾ ਹੋਣਗੇ। ਤੇ ਇਸ ਤਰੀਕੇ ਨਾਲ ਇੱਕ ਸ਼ੁਰੂਆਤ ਕੀਤੀ ਹੈ 35 ਮੈਂਬਰ ਤੋਂ ਔਰ ਅਗਲੇ ਮਹੀਨੇ ਆਪਾਂ ਹੋਰ ਵੀ ਮੈਂਬਰ ਟ੍ਰੇਨ ਕਰਨਗੇ। ਔਰ ਇਹਨਾਂ ਨੂੰ ਵੀ ਅੱਜ ਜਿਹਦੇ ਕੋਲ ਪੰਜ ਬੱਕਰੀਆਂ ਹੈ, ਉਹ 6 ਮਹੀਨੇ ਬਾਅਦ ਜਿਵੇਂ ਇਹਨਾਂ ਦਾ ਸਿਬਲ ਸਕੋਰ ਵੱਧਦਾ ਹੈ, ਫਿਰ ਇਹ 5 ਤੋਂ ਲੈ ਕੇ 10 'ਚ ਵੀ ਜਾ ਸਕਦੀ, ਜਿਹਦੇ ਕੋਲ 10 ਹੈ ਉਹ 20 ਤੇ ਵੀ ਜਾ ਸਕਦੀ। ਤੇ ਹੌਲੀ ਹੌਲੀ ਇਸ ਤਰੀਕੇ ਨਾਲ ਆਪਾਂ ਇੱਕ ਪਿੰਡ ਪਿੰਡ ਵਾਈਜ਼ ਆਪਾਂ ਆਪਣੇ ਜੋ ਲੋਕ ਹਨ ਪੰਜਾਬ ਦੇ ਵਿੱਚ ਔਰ ਖਾਸ ਕਰਕੇ ਸੰਗਰੂਰ ਦੇ ਵਿੱਚ ਜੋ ਰਹਿ ਰਹੇ ਹੈ, ਉਹਨਾਂ ਦੀ ਆਮਦਨੀ ਵਧਾਉਣ ਦੇ ਉਪਰਾਲੇ ਚੱਕ ਰਹੇ।
ਖੰਨਾ ਸਾਹਿਬ, ਜਿਵੇਂ ਇਹਨਾਂ ਨੂੰ ਬੈਂਕਾਂ ਨਾਲ ਕਿਵੇਂ, ਕਿਉਂਕਿ ਬੈਂਕਾਂ ਦੇ ਵਿੱਚ ਕਾਫੀ ਖੱਜਲ ਖੁਆਰੀ ਕਰਨੀ ਹੈ, ਉਹ ਵੀ ਤੁਹਾਡੀ ਸੰਸਥਾ ਵੱਲੋਂ ਹੀ ਜਾ ਕੇ?
ਉਹ ਵੀ ਸਾਡੀ ਸੰਸਥਾ ਹੀ ਕਰੇਗੀ। ਉਹ ਕਮਿਟਮੈਂਟ ਵੀ ਸਾਡੀ ਹੈ, ਵਿਸ਼ਵਾਸ ਵੀ ਸਾਡਾ ਹੀ ਹੈ ਤੇ ਇਸ ਕਰਕੇ ਔਰ ਸਾਨੂੰ ਇਹਨਾਂ ਤੇ ਵਿਸ਼ਵਾਸ ਹੈ, ਇਹਨਾਂ ਨੂੰ ਸਾਡੇ ਤੇ ਵਿਸ਼ਵਾਸ ਹੈ ਔਰ ਬੈਂਕ ਵਾਲਿਆਂ ਨੂੰ ਸਾਡੇ ਤੇ ਵਿਸ਼ਵਾਸ ਹੈ ਤੇ ਇੱਕ ਕਿਸਮ ਦੀ ਇੱਕ ਗਰੁੱਪ ਬਣ ਜਾਂਦਾ। ਤੇ ਆਪਾਂ ਬੈਂਕਾਂ ਦੇ ਨਾਲ ਪਹਿਲੀ ਗੱਲ ਕਰ ਲਈ ਔਰ ਹੁਣ ਗੱਲ ਚੱਲ ਰਹੀ ਵੀ ਹੈ। ਕਈਆਂ ਦੇ ਲੋਨ ਅਪਰੂਵ ਹੋ ਗਏ ਹੈ, ਕਈਆਂ ਦੇ ਪ੍ਰੋਸੈਸ 'ਚ ਹੈ, ਉਹ ਹੋ ਜਾਣਗੇ ਹੌਲੀ ਹੌਲੀ।
ਕੋਈ ਸਬਸਿਡੀ ਵਗੈਰਾ ਦਾ ਕੋਈ ਹੈ?
ਸਬਸਿਡੀ ਦਾ ਹੈਗਾ, ਸਰਕਾਰ ਦਿੰਦੀ ਹੈ ਸਬਸਿਡੀ, ਪਰ ਪਹਿਲੇ ਸ਼ੁਰੂਆਤ ਕਰਾਂਗੇ ਫਿਰ ਹੀ ਸਬਸਿਡੀ ਮਿਲੇਗੀ।
ਕਿੰਨੇ ਮੈਂਬਰ ਅੱਜ ਜਿਹੜੇ ਸਰ?
ਇਹ 35 ਮੈਂਬਰ ਆ।
ਜਿਨ੍ਹਾਂ ਨੂੰ Cerftificate ਦਿੱਤਾ ਗਿਆ?
35 ਮੈਂਬਰਾਂ ਨੂੰ ਟ੍ਰੇਨਿੰਗ ਕਰਾ ਕੇ Cerftificate ਮਿਲ ਗਏ ਔਰ 35 ਮੈਂਬਰਾਂ ਦੇ ਬੈਂਕਾਂ ਦੇ ਵਿੱਚ ਆਪਾਂ ਐਪਲੀਕੇਸ਼ਨ ਪਾ ਦਿੱਤੀਆਂ ਔਰ ਬੜੀ ਛੇਤੀ ਇਹਨਾਂ ਨਾਲ ਕੰਮ ਸ਼ੁਰੂ ਕਰਾਵਾਂਗੇ।
ਉਮੀਦ ਸੰਸਥਾ ਹੋਰ ਕਿਹੜੇ ਕਿਹੜੇ ਕਿੱਤਿਆਂ ਦੇ ਵਿੱਚ ਟ੍ਰੇਨਿੰਗ ਵਗੈਰਾ ਦਵਾ ਰਹੀ ਹੈ ਲੋਕਾਂ ਨੂੰ ਅੱਗੇ?
ਆਪਾਂ ਦੇਖੋ, ਇਹ ਤੇ ਅੱਜ ਇਹਦਾ ਗੋਟ ਫਾਰਮਿੰਗ ਦਾ ਹੈ। ਆਪਾਂ ਹੁਣ ਮੱਝਾਂ ਕੰਨੀ ਵੀ ਦੇਖ ਰਹੇ ਹਾਂ, ਉਸ ਪਾਸੇ ਵੀ ਆਪਾਂ ਦੇਖਣਾ ਚਾਹ ਰਹੇ ਹਾਂ, ਪਰ ਉੱਥੇ ਮੱਝ ਦੀ ਤੁਸੀਂ ਪਤਾ ਹੈ ਕਿ ਉਹਦੀ ਕੀਮਤ ਜ਼ਿਆਦਾ ਹੈ, ਤਾਂ ਉਹਦੇ ਬਾਰੇ ਵੀ ਆਪਾਂ ਸਟੱਡੀ ਕਰ ਰਹੇ ਹਾਂ। ਸਾਡੇ ਇੱਕ ਬਹੁਤ ਵੱਡਾ ਗਰੁੱਪ, ਮੈਂ ਤੁਹਾਨੂੰ ਮਿਲਾਵਾਂਗਾ ਅਗਲੇ ਮਹੀਨੇ ਉਹਨਾਂ ਦੇ ਨਾਲ। ਉਹਨਾਂ ਨੂੰ ਆਪਾਂ ਮਸ਼ਰੂਮ ਫਾਰਮਿੰਗ ਦੇ ਵਿੱਚ ਟ੍ਰੇਨਿੰਗ ਦਿਲਾਈ ਹੈ ਔਰ ਉਹਨਾਂ ਦੀ ਟਾਈ ਅਪ ਵੀ ਕਰਤੀ ਹੈ ਕਿ ਜੋ ਇੱਕ ਬੰਦਾ ਉਹਨਾਂ ਦੇ ਮਸ਼ਰੂਮ ਜੋ ਉਹ ਬਣਾਉਣਗੇ, ਪੈਦਾ ਕਰਨਗੇ, ਉਹ ਮਸ਼ਰੂਮ ਉਹ ਖਰੀਦੇਗਾ। ਤਾਂ ਮਸ਼ਰੂਮ ਫਾਰਮਿੰਗ ਦੇ ਵਿੱਚ ਵੀ ਆਪਾਂ ਆਪਣੀ ਕੁੜੀਆਂ ਨੂੰ, ਇੱਕ ਹੋਰ ਗਰੁੱਪ ਹੈ ਜਿਹਦੀ ਟ੍ਰੇਨਿੰਗ ਹੈ। ਸਿਲਾਈ ਕਢਾਈ ਦਾ ਵੀ ਸਾਡਾ ਕੰਮ ਚੱਲ ਰਿਹਾ, ਉਹਦੇ ਵਿੱਚ ਵੀ ਆਪਾਂ ਟ੍ਰੇਨਿੰਗ ਕਰੀ ਜਾਂਦੇ ਹਾਂ ਔਰ ਉਹਨਾਂ ਨੂੰ ਰੋਜ਼ਗਾਰੀ ਦੇ ਰਹੇ ਹਾਂ। ਇਕੱਲੇ ਇਹ ਨਹੀਂ ਕਿ ਟ੍ਰੇਨਿੰਗ ਕਰਾ ਕੇ ਆਪਾਂ ਛੱਡ ਦਿੰਦੇ ਹਾਂ, ਉਹਦਾ ਕੋਈ ਮੁੱਲ ਨਹੀਂ ਹੈ, ਉਹਦਾ ਕੋਈ ਫਾਇਦਾ ਨਹੀਂ ਹੈ। ਤੇ ਜੋ ਜੋ ਆਪਾਂ ਕੰਮ ਕਰਦੇ ਹਾਂ, ਆਪਾਂ ਇਹ ਕਰਦੇ ਕਿ ਕੰਮ ਟ੍ਰੇਨਿੰਗ ਤੋਂ ਬਾਅਦ ਉਹਨਾਂ ਨੂੰ ਵਪਾਰ ਕਰਨ ਦਾ ਮੌਕਾ ਵੀ ਮਿਲੇ, ਆਮਦਨੀ ਬਣਾਉਣ ਦਾ ਮੌਕਾ ਵੀ ਮਿਲੇ, ਤਾਂ ਹੀ ਫਾਇਦਾ ਹੈ। ਤੇ ਇਸ ਕਰਕੇ ਮਸ਼ਰੂਮ ਦਾ ਚੱਲ ਰਿਹਾ ਸਾਡਾ, ਗੋਟ ਫਾਰਮਿੰਗ ਦਾ ਹੈ, ਮੱਝਾਂ ਦਾ ਆਪਾਂ ਕਰ ਰਹੇ ਹਾਂ। ਸਾਡੀ ਕੀ ਕਹਿੰਦੇ, ਸਾਡੀ ਜੋ ਇਹ ਵੀ ਚੱਲ ਰਿਹਾ, ਆਪਣੇ ਪਾਰਲਰ ਵੀ, ਬਿਊਟੀ ਪਾਰਲਰ ਵੀ ਆਪਣੀ ਉਮੀਦ ਦੇ ਮੈਂਬਰਾਂ ਨੇ ਖੋਲ੍ਹੇ ਹੈ, ਫੂਡ ਕਾਰਟ ਵੀ ਹੈਗੇ, ਕਰਿਆਨੇ ਦੀ ਦੁਕਾਨ ਵੀ ਖੋਲ੍ਹੇ ਪਿੰਡਾਂ ਦੇ ਵਿੱਚ, ਤੇ ਕਾਫੀ ਸਾਰੀ ਸਕੀਮਾਂ ਚੱਲ ਰਹੀਆਂ।
Dainik Savera ਟੀਵੀ ਤੋਂ ਕੁਲਵੀਰ ਸਿੰਘ, ਸੰਗਰੂਰ।